ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਗੁਰੂ ਨਾਨਕ ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਹਾਂ। ਅੱਜ ਦਾ ਸਟਾਫ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸਿਲਕ ਪਸ਼ਮੀਨਾ ਤੇ ਆਪਾਂ ਵਰਕ ਸੋ ਹੋ ਕੇ ਸੂਟ ਆਪਣੇ ਕੋਲੇ ਆਏ ਨੇ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ, ਜਿਹੜੀ ਆਪਣੀ ਸ਼ਾਪ ਹੈ District Bathinda ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ ਹੈ। ਜਿਹੜਾ ਪਿੰਡ ਆਪਣਾ Bathinda ਮਾਨਸਾ ਰੋਡ ਦੇ ਉੱਤੇ ਪਿੰਡ Maisar khana, ਆਪਣੀ Guru Nanak cloth house, ਉੱਥੇ ਆਪਣਾ ਕੱਪੜੇ ਦਾ ਜਿਹੜਾ ਹੈਗਾ ਇੱਕ ਸਟੋਰ ਹੈ। ਬਹੁਤ ਹੀ ਜੈਨੂਅਨ ਰੇਟ ਤੇ ਆਪਾਂ ਜਿਹੜਾ ਕੱਪੜਾ ਪ੍ਰੋਵਾਈਡ ਕਰਾਉਂਦੇ ਆ ਕਸਟਮਰ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਐਸ ਕੇ ਬ੍ਰਾਂਡ ਦਾ ਲੈ ਕੇ ਆਏ ਆਂਗੇ ਸਿਲਕ ਪਸ਼ਮੀਨਾ। ਇਹਦੇ 'ਚ ਆਪਣੇ ਕੋਲੇ ਇੱਕ ਗੱਠ ਆਈ ਹੈ, ਪੰਜ ਕਲਰ ਆਏ ਨੇ। ਤੁਸੀਂ ਸਾਡੇ ਕੋਲੋਂ ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ। ਤੇ ਇੱਕ ਮੈਂ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਦੇ ਦਿਆਂ ਵੀ ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਵਾਸਤੇ ਬਹੁਤ ਮਿਹਨਤ ਦੇ ਨਾਲ। ਜਿਹੜੀ ਤੁਸੀਂ ਤੁਹਾਡੀ ਲਾਈਕ ਸ਼ੇਅਰ ਹੁੰਦੀ ਹੈ ਤੇ ਉਹ ਸਾਨੂੰ ਮੋਟੀਵੇਸ਼ਨ ਦਾ ਕੰਮ ਕਰਦੀ ਹੈ। ਤੇ ਅਸੀਂ ਇੱਕ ਲੱਕੀ ਡਰਾ ਕੱਢਣ ਜਾ ਰਹੇ ਹਾਂ ਜੀ, ਜਿਹੜਾ ਅਸੀਂ ਤੁਸੀਂ ਸਾਡੀ ਵੀਡੀਓ ਨੂੰ ਸੌ ਜਣਿਆਂ ਨੂੰ ਸ਼ੇਅਰ ਕਰਕੇ ਸਾਨੂੰ ਇੱਕ ਸਕਰੀਨਸ਼ਾਟ ਭੇਜੋਗੇ ਤਾਂ ਤੁਸੀਂ ਸਾਡੇ ਲੱਕੀ ਵਿਨਰ ਬਣ ਸਕਦੇ ਹੋ। ਤੇ ਅਸੀਂ ਇਹਦਾ ਡਰਾ ਜਿਹੜਾ ਦੀਵਾਲੀ ਵੇਲੇ ਕੱਢਾਂਗੇ, ਦਸ ਜਣਿਆਂ ਨੂੰ ਆਪਾਂ ਇਹ ਡਰਾ ਦੇਵਾਂਗੇ। ਤੇ ਤੁਸੀਂ ਦਸ ਜਣਿਆਂ ਨੂੰ ਵੀਡੀਓ, ਸੌ ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਸਾਨੂੰ ਇੱਕ ਸਕਰੀਨਸ਼ਾਟ ਭੇਜਣਾ, ਬਸ ਤੁਹਾਡਾ ਸਿਰਫ ਇਹਨਾਂ ਇੰਨਾ ਹੀ ਕੰਮ ਹੋਊਗਾ। ਤੇ ਉਸ ਤੋਂ ਬਾਅਦ ਤੁਸੀਂ ਸਾਡੇ ਬਹੁਤ ਹੀ ਵਧੀਆ ਲੱਕੀ ਵਿਨਰ ਬਣ ਸਕਦੇ ਹੋ। ਤੇ ਦੀਵਾਲੀ ਵੇਲੇ ਆਪਾਂ ਬਹੁਤ ਤੁਹਾਨੂੰ ਸੋਹਣੇ ਸੋਹਣੇ ਗਿਫਟ ਦੇਵਾਂਗੇ ਤੇ ਦਸ ਜਣਿਆਂ ਨੂੰ ਆਪਾਂ ਗਿਫਟ ਕੱਢਣੇ ਆ, ਉਹਨਾਂ ਦੇ ਵਿੱਚੋਂ ਤੁਸੀਂ ਇੱਕ ਲੱਕੀ ਹੋਵੋਗੇ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਾਂਗੇ। ਤੇ ਇਹ ਆਪਣੇ ਕੋਲੇ ਆਇਆ ਐਸ ਕੇ ਬ੍ਰਾਂਡ ਦਾ ਪਸ਼ਮੀਨਾ, ਸਿਲਕ ਪਸ਼ਮੀਨਾ, ਜਿਹਦੀ ਆਪਣੇ ਕੋਲੇ ਬਹੁਤ ਹੀ ਡਿਮਾਂਡ ਹੈ। ਤੇ ਇਹ ਬਹੁਤ ਸੋਹਣੇ ਸੋਹਣੇ ਕਲਰ ਆਏ ਆਪਣੇ ਕੋਲੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦਿਖਾਉਣੀ ਆ, ਉਸ ਤੋਂ ਬਾਅਦ ਆਪਣੇ ਸੂਟ ਵਰਕ ਹੋ ਕੇ ਆਏ ਨੇ, ਤੁਹਾਨੂੰ ਉਹ ਦਿਖਾਉਂਗੀ। ਆਹ ਲਓ ਜੀ, ਕਲਰ ਇਹਦੇ ਬਹੁਤ ਸੋਹਣੇ ਨੇਗੇ, ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਕਲਰ ਜਿਹੜਾ ਹੈਗਾ ਆਪਾਂ ਪੰਜ ਮੀਟਰ ਖੁੱਲਾ ਕੱਪੜਾ ਦੇਵਾਂਗੇ ਤੇ ਐਸ ਕੇ ਬ੍ਰਾਂਡ ਦਾ ਐਨੀਅਨ ਕਲਰ ਦੇ ਵਿੱਚ ਇਹ ਸੂਟ ਜਿਹੜਾ ਹੈਗਾ ਪਹਿਲਾਂ ਬਹੁਤ ਹੀ ਸੋਹਣਾ ਹੈ। ਤੇ ਤੁਸੀਂ ਕੱਪੜਾ ਸੌਫਟ ਵਾਲਾ, ਤੁਸੀਂ ਇਹ ਸਾਈਡਾਂ ਤੋਂ ਐਸ ਰੂਟ ਤੇ ਹੁੰਦਾ ਹੈ, ਬਾਈਕ ਸਾਈਡ ਦੇ ਉੱਤੋਂ ਤੇ ਫਰੰਟ ਦੇ ਉੱਤੋਂ ਇਸ ਟਾਈਪ ਤੇ ਹੁੰਦਾ। ਤੁਸੀਂ ਇਹ ਦੋਨੇ ਪਾਸਿਆਂ ਯੂਜ਼ ਕਰ ਸਕਦੇ ਹੋ। ਤੇ ਇਹ ਆਪਣਾ ਲੇਡੀ ਸੂਟਾਂ ਵਾਸਤੇ ਵੀ ਆਉਂਦਾ, ਇਹ ਵਰਕ ਹੁੰਦੇ ਨੇ ਸੂਟ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਬਣਦੇ ਨੇ। ਇਸ ਤੋਂ ਬਾਅਦ ਤੁਸੀਂ ਇਹ ਜਾਗੋ ਵਾਲੇ ਕੁੜਤੇ ਪਜਾਮੇ ਵੀ ਜਿਹੜੇ ਤੁਸੀਂ ਬਣਾ ਸਕਦੇ ਹੋ। ਜਿਹੜੇ ਸਾਡੇ ਵੀਰ ਨੇ ਜਾਂ ਸਾਡੇ ਬੱਚੇ ਨੇ, ਉਹ ਜੈਂਟਸ ਕੁੜਤੇ ਪਜਾਮੇ ਬਣਾ ਸਕਦੇ ਨੇ, ਕਿਉਂਕਿ ਸ਼ਾਈਨਿੰਗ ਵਾਲੇ ਨੇ, ਬਹੁਤ ਹੀ ਸੋਹਣੇ ਲੱਗਦੇ ਆ। ਜਾਗੋ ਤੇ ਤੁਸੀਂ ਇਹ ਕੁੜਤੇ ਪਜਾਮੇ ਵੇਅਰ ਕਰ ਸਕਦੇ ਹੋ। ਇਹ ਐਸ ਕੇ ਬ੍ਰਾਂਡ ਦਾ, ਇਹਦੇ ਵਿੱਚ ਪੰਜ ਕਲਰ ਆਏ ਨੇ। ਮੈਂ ਸਾਰੇ ਕਲਰ ਤੁਹਾਨੂੰ ਓਪਨ ਕਰਕੇ ਦਿਖਾਉਂਗੀ। ਬਹਿ ਜਾਓ ਵੀਰੇ, ਉਧਰ ਲੰਘ ਜਾਓ ਅੰਦਰ।
ਬਸ ਕੱਪੜੇ ਲੈਣੇ ਸੀ, ਉਧਰ ਬਹਿ ਗਈ।
ਹਾਂਜੀ, ਉਧਰ ਬੈਠੋ ਜੀ ਮਾੜਾ ਜਿਹਾ।
ਠੀਕ।
ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਕਲਰ ਆਇਆ ਮਹਿੰਦੀ ਸ਼ੇਡ ਦੇ ਵਿੱਚ ਆਇਆ।
ਸਾਰਾ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਬ੍ਰਾਂਡ ਦਾ। ਇਹਦੇ ਹਰ ਇੱਕ ਮੋਹਰ ਲੱਗੀ ਹੋਊਗੀ ਮੀਟਰ ਮੀਟਰ ਤੇ, ਐਸਕੇ ਦੀ ਮੋਹਰ ਹੋਊਗੀ। ਆਹ ਲਓ ਜੀ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਤੇ ਇਹ ਲਾਈਟ ਪੈਟ ਕਲਰ ਆ ਗਿਆ, ਥੱਲੇ ਤੋਂ ਲੈਮਨ ਕਲਰ ਹੈ। ਇਹ ਦੋਨੇ ਪਾਸਿਓਂ ਤੁਸੀਂ ਸ਼ੂਟ ਬਣਾ ਸਕਦੇ ਹੋ। ਥੱਲੇ ਤੋਂ ਲੈਮਨ ਸ਼ੇਡ ਆ ਗਿਆ, ਤਾਹਾਂ ਤੋਂ ਮਹਿੰਦੀ ਕਲਰ ਆ ਗਿਆ ਤੇ ਬਹੁਤ ਹੀ ਸੋਹਣਾ ਸਟੱਫ ਹੈ। ਤੇ ਇਹਦੇ ਵਿੱਚ ਸਾਡੇ ਕੋਲੇ ਜਿਹੜੇ ਦਸ ਕਲਰ ਨੇ ਹੋਰ ਸਾਡੇ ਬੁੱਕ ਕੀਤੇ ਹੋਏ ਨੇਗੇ, ਦਸ ਕਲਰ ਸਾਡੇ ਕੋਲੇ ਹੋਰ ਆ ਸਕਦੇ। ਅੱਜ ਸਾਡੇ ਕੋਲੇ ਇੱਕੋ ਹੀ ਗੱਠ ਆਈ ਸੀਗੀ ਤੇ ਇਹਦੇ ਵਿੱਚ ਕਲਰ ਪੰਜ ਆਏ ਨੇ। ਛੂਟ ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਲੈ ਲਿਓ, ਬੁਟੀਕ ਵਾਲੀਆਂ ਭੈਣਾਂ ਵੀ ਸਾਡੇ ਕੋਲੋਂ ਛੂਟ ਲੈ ਸਕਦੀਆਂ ਨੇ। ਆਹ ਲਓ ਜੀ, ਇਹ ਆ ਗਿਆ ਇਹਦਾ ਕਾਫੀ ਸ਼ੇਡ। ਇਹ ਕਾਫੀ ਸ਼ੇਡ ਦੇ ਵਿੱਚ ਹੈ ਕੋਕਾ ਕੋਲੇ ਕਲਰ, ਜਿਹੜਾ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ, ਬਹੁਤ ਹੀ ਸੋਹਣਾ ਕਲਰ ਹੈ ਲਿਸ਼ਕਦਾ ਲਿਸ਼ਕਦਾ। ਤੇ ਇਸ ਤੋਂ ਬਾਅਦ ਆਪਣਾ ਹੈਗਾ ਮਹਿੰਦੀ ਸ਼ੇਡ। ਆਹ ਲਓ ਜੀ, ਮਹਿੰਦੀ ਸ਼ੇਡ ਨਹੀਂ ਹੈਗਾ, ਇਹ ਗੋਲਡ ਆ ਗਿਆ, ਗੋਲਡ ਕਲਰ। ਆਹ ਲਓ ਜੀ, ਆਹ ਲਓ ਜੀ, ਇਹ ਇਹ ਵਾਲਾ ਇਹਦਾ ਗੋਲਡ ਕਲਰ ਆ ਗਿਆ। ਕਲਰ ਸਾਰੇ ਤੁਹਾਨੂੰ ਅੱਜ ਦੇ ਬਹੁਤ ਹੀ ਸੋਹਣੇ ਮਿਲਣਗੇ ਤੇ ਰੇਟ ਇਹਨਾਂ ਦੇ ਬਹੁਤ ਜੈਨੂਨ ਮਿਲਣਗੇ ਤੁਹਾਨੂੰ। ਤੁਸੀਂ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ ਘਰ ਬੈਠ ਕੇ ਵੀ, ਆਪਣੇ ਗੁਰੂ ਨਾਨਕ ਸਟੋਰ Maisar khana ਦੇ ਉੱਤੇ ਵੀ ਤੁਸੀਂ ਆ ਕੇ ਆਪਣੇ ਕੋਲੋਂ ਸੂਟ ਲੈ ਸਕਦੇ ਹੋ। ਜੇ ਤੁਸੀਂ ਸਾਡੀ ਵੀਡੀਓ ਨੇੜੇ ਤੇੜੋਂ ਦੇਖਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਸੂਟ ਬੁੱਕ ਕਰ ਲਿਆ ਕਰੋ, ਕਿਉਂਕਿ ਸਾਡੀ ਜਿਹੜੀ ਸੇਲ ਹੈ ਇਹ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀਹ ਤੋਂ ਲੈ ਕੇ ਪੱਚੀ ਕਿਲੋਮੀਟਰ ਤੱਕ ਸਾਡੀ ਸੇਲ ਜਾਂਦੀ ਹੈ ਗੁਰੂ ਨਾਨਕ ਵਾਲਿਆਂ ਦੀ। ਤੇ ਤੁਸੀਂ ਸਾਡੇ ਕੋਲੋਂ ਘਰ ਬੈਠ ਕੇ ਵੀ ਸੂਟ ਮੰਗਾ ਸਕਦੇ ਹੋ ਤੇ ਪੇਮੈਂਟ ਤੁਸੀਂ ਸਾਨੂੰ ਕਿਸੇ ਮੈਥਡ ਨਾਲ ਕਰ ਸਕਦੇ ਹੋ, ਗੂਗਲ ਪੇ ਕਰ ਸਕਦੇ ਹੋ, ਚਾਹੇ ਸਾਡੇ paytm ਕਰ ਸਕਦੇ ਹੋ, ਬੈਂਕ ਖਾਤੇ ਵਿੱਚ ਵੀ ਤੁਸੀਂ ਜਿਹੜੀ ਹੈਗੀ ਹੈ ਪੈਸੇ ਤੁਸੀਂ paytm ਕਰ ਸਕਦੇ ਹੋ। ਆਹ ਲਓ ਜੀ, ਇਹਦਾ ਆਇਆ ਸੀਗਾ ਸੰਗਤਰੀ ਕਲਰ। ਆਹ ਕਲਰ ਵੀ ਬਹੁਤ ਸੋਹਣਾ ਹੈਗਾ। ਇਹਦੇ 'ਚ ਆਪਣੇ ਆਏ ਸੀ ਸਿਲਕ ਪਸ਼ਮੀਨੇ ਦੇ ਵਿੱਚ ਪੰਜ ਕਲਰ, ਪੰਜ ਕਲਰ ਜਿਹੜੇ ਮੈਂ ਤੁਹਾਨੂੰ ਦਿਖਾਏ ਆ। ਇਸ ਤੋਂ ਬਾਅਦ ਆਪਣੇ ਕਲਰ ਹੋਰ ਬਹੁਤ ਸਾਰੇ ਆ ਜਾਣਗੇ, ਇਹ ਐਸਕੇ ਬ੍ਰਾਂਡ ਦੇ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ, ਮੇਰੇ ਕੋਲੇ ਪਸ਼ਮੀਨੇ ਤੇ ਏਕੇ ਟੈਕਸ ਦੇ ਪਸ਼ਮੀਨੇ ਤੇ ਕੰਮ ਕਰਕੇ ਆਇਆ ਅੱਜ। ਇਹਦਾ ਵੀ ਰੇਟ ਤੁਹਾਨੂੰ ਬਹੁਤ ਹੀ ਵਾਜਬ ਦੇਵਾਂਗੇ। ਸ਼ੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਛਿੰਦੀ ਬੂਟੀ ਵਾਲੇ ਸ਼ੂਟ ਤਿਆਰ ਹੋ ਕੇ ਆਏ ਨੇ। ਆਹ ਲਓ ਜੀ, ਇਹ ਵਿਦਆਊਟ ਦੁਪੱਟਾ ਹੁੰਦੇ ਨੇ, ਇਹ ਸੂਟ ਨਾਲ ਦੁਪੱਟਾ ਨਹੀਂ ਹੁੰਦਾ ਤੇ ਰੇਂਜ ਸਾਡੀ ਬਹੁਤ ਵਾਜਬ ਹੁੰਦੀ ਹੈ। ਘੇਰ ਤੁਹਾਨੂੰ ਅਸੀਂ ਦੇਵਾਂਗੇ ਪੱਚੀ ਇੰਚ ਦਾ, ਆਲ ਓਵਰ ਪੰਜ ਮੀਟਰ ਸਟਾਫ ਹੈ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਤੇ ਪੱਚੀ ਇੰਚ ਦਾ ਆਪਾਂ ਘੇਰ ਦੇਵਾਂਗੇ ਤੁਹਾਨੂੰ। ਤੇ ਇਹਦੇ ਤੇ ਬਾਜੂ ਤੇ ਵੀ ਕੰਮ ਕੀਤਾ ਹੋਇਆ ਹੈ। ਆਹ ਲਓ ਜੀ, ਬਾਹਾਂ ਦੇ ਉੱਤੇ ਮੈਂ ਤੁਹਾਨੂੰ ਦੇਵਾਂਗੀ, ਬਾਹਾਂ ਦੇ ਉੱਤੇ ਵੀ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਛਿੰਦੀ ਬੂਟੀ ਦੀ ਕਢਾਈ ਹੈ ਇਹਨਾਂ ਦੀ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਆਏ ਨੇ ਤਿਆਰ ਹੋ ਕੇ ਛੇ ਛੇ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹਦਾ ਆਪਾਂ ਸਿਰਫ ਰੇਟ ਦੇਵਾਂਗੇ ਤੁਹਾਨੂੰ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਈਏ ਦੇ ਵਿੱਚ ਆਪਾਂ ਸੂਟ ਜਿਹੜਾ ਤੁਹਾਨੂੰ ਦੇਵਾਂਗੇ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਆਹ ਲਓ ਜੀ, ਦੂਸਰਾ ਕਲਰ ਇਹਦਾ ਮਹਿੰਦੀ ਕਲਰ ਆ ਗਿਆ ਤੇ ਕਢਾਈ ਦੀ ਕੰਬੋ ਸਾਰਿਆਂ ਨਾਲ ਹੀ ਬਹੁਤ ਵਧੀਆ। ਤੇ ਇੱਕ ਸ਼ੂਟ ਮੈਂ ਤੁਹਾਨੂੰ ਖੋਲ ਕੇ ਦਿਖਾਇਆ, ਬਾਕੀ ਇਹਨਾਂ ਦੇ ਕਲਰ ਦਿਖਾਉਂਗੀ। ਤੁਸੀਂ ਸਾਡੇ ਕੋਲੋਂ ਪਾਰਸਲ ਕਰਵਾ ਸਕਦੇ ਹੋ ਸੂਟ ਘਰ ਬੈਠ ਕੇ ਵੀ। ਤੇ ਐਕਸਟਰਾ ਚਾਰਜ ਜਿਹੜਾ ਲੱਗੂਗਾ, ਇੱਕ ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ, ਐਕਸਟਰਾ ਕੋਰੀਅਰ ਚਾਰਜ ਤੁਹਾਨੂੰ ਇਸ ਦੇ ਉੱਤੇ ਲੱਗੂਗਾ। ਤੇ ਬਹੁਤ ਬੈਨੀਫਿਟ ਹੈ, ਇੰਨੀ ਮਿਹਨਤ ਨਾਲ ਕੰਮ ਕਰਾ ਕੇ ਬਹੁਤ ਹੀ ਸਫਾਈ ਨਾਲ ਆਪਾਂ ਤੁਹਾਨੂੰ ਸੂਟ ਦੇਵਾਂਗੇ ਪੰਜ ਮੀਟਰ ਆਲ ਓਵਰ, ਉਹ ਵੀ ਏਕੇ ਟੈਕਸ ਦੀ ਕੁਮਕੁਮ ਹੈ, ਇਹ ਬਹੁਤ ਹੀ ਵਧੀਆ।
ਆਹ ਲਓ ਜੀ, ਇਸ ਦੇ ਵਿੱਚ ਤੀਸਰਾ ਕਲਰ, ਤੀਸਰਾ ਕਲਰ ਆਪਣਾ ਗਾਜਰੀ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ, ਇਹਦਾ ਵੀ ਕੰਟਰਾਸਟ ਕੰਬੋ ਹੈ। ਆਹ ਲਓ ਜੀ, ਆਹ ਕਲਰ ਲਾਈਟ ਪਰਪਲ ਆ ਗਿਆ, ਆਹ ਵਾਲਾ ਡਾਰਕ ਪਰਪਲ ਆ ਗਿਆ। ਇਹ ਵੀ ਸੂਟ ਜਿਹੜਾ ਹੈਗਾ ਬਹੁਤ ਸੋਹਣਾ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਬਾਅਦ ਆਪਣਾ ਮਸਟਰਡ ਸ਼ੇਡ ਆ ਗਿਆ। ਆਹ ਲਓ ਜੀ, ਸਿਰਫ ਸੂਟ ਦੇਵਾਂਗੇ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਗੁਰੂ ਨਾਨਕ ਸਟੋਰ Maisar khana ਤੋਂ। ਤੇ ਇਹਦਾ ਇਹ ਵਾਲਾ ਕਲਰ ਆ ਗਿਆ ਮਸਟਰਡ ਕਲਰ। ਸਾਰੀਆਂ ਦੀਆਂ ਜਿਹੜੀ ਬਾਜੂ ਹੈ ਉਹਨਾਂ ਦੇ ਉੱਤੇ ਵਰਕ ਹੋਊਗਾ, ਆਲ ਓਵਰ ਪੰਜ ਮੀਟਰ ਕੱਪੜਾ। ਇਸ ਤੋਂ ਬਾਅਦ ਮੇਰੇ ਕੋਲੇ ਸੂਟ ਵਰਕ ਹੋ ਕੇ ਆਏ ਨੇਗੇ ਨੀਡਲ ਵਰਕ ਵਾਲੇ। ਮੈਂ ਤੁਹਾਨੂੰ ਇੱਕ ਸੈੱਟ ਉਹ ਦਿਖਾਉਣੀ ਆ। ਕਾਫੀ ਸਾਰੇ ਸੈੱਟ ਮੇਰੇ ਕੋਲੇ ਵੈਸੇ ਤਾਂ ਆਏ ਨੇਗੇ ਤੇ ਸਾਰੇ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਫਿਰ ਬਹੁਤ ਵੱਡੀ ਜਿਹੜੀ ਲੰਬੀ ਵੀਡੀਓ ਹੋ ਜਾਊਗੀ। ਤੇ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਵੀਡੀਓ 'ਚ ਜਾਂ ਰੀਲਾਂ 'ਚ ਕਿਵੇਂ ਵੀ ਕਿਵੇਂ ਸਾਰਾ ਮਾਲ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਤੇ ਆਹ ਲਓ ਜੀ, ਜਿਹੜਾ ਮੇਰੇ ਕੋਲ ਨੀਡਲ ਵਰਕ ਦਾ ਸੂਟ ਆਇਆ, ਇਹ ਆਪਣਾ ਆਇਆ ਬਰਬਰੀ ਕਾਟਨ ਦੇ ਉੱਤੇ। ਇਹਦੇ ਜਿਹੜਾ ਸੂਟ ਹੈ ਇਹ ਵਿਦਆਊਟ ਲਾਈਨਿੰਗ ਬਣੂਗਾ, ਇਹਦੇ ਲਾਈਨਿੰਗ ਨਹੀਂ ਲੱਗਦੀ ਹੈਗੀ ਸੂਟ ਦੇ ਉੱਤੇ। ਇਹ ਪੰਜ ਮੀਟਰ ਆਲ ਓਵਰ ਸਟੱਫ ਹੈ ਤੇ ਤੁਸੀਂ ਸੂਟ ਨੂੰ ਚੈੱਕ ਓਪਨ ਕਰਕੇ ਦਿਖਾਉਂਗੀ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਬਾਂਹ ਵੀ ਦਿਖਾਉਣੀ ਹੈ। ਇਹਦੇ ਤੁਸੀਂ ਇਹਨੂੰ ਪੌਂਚੇ ਤੇ ਲੈ ਸਕਦੇ ਹੋ ਤੇ ਚਾਹੇ ਤੁਸੀਂ ਬਾਜੂ ਤੇ ਲੈ ਸਕਦੇ ਹੋ। ਆਹ ਲਓ ਜੀ, ਆਹ ਵਾਲਾ ਕੰਮ ਇਹਦੀ ਬਾਂਹ ਤੇ ਕੀਤਾ ਹੋਇਆ। ਇਹਦਾ ਮੈਂ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ ਆ, ਬਾਕੀ ਮੈਂ ਇਹਦੇ ਸਾਰੇ ਕਲਰ ਤੁਹਾਨੂੰ ਦਿਖਾਉਂਗੀ। ਬਹੁਤ ਹੀ ਸੋਹਣੇ ਕਲਰ ਇਹਦੇ ਬਣ ਕੇ ਆਏ ਆ। ਤੇ ਦੁਪੱਟਾ ਆਪਾਂ ਇਹਦੇ ਨਾਲ ਸੌਫਟ ਵਾਲਾ ਲਵਾਇਆ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ ਹੈ। ਬਹੁਤ ਹੀ ਸੋਹਣਾ ਵਰਕ ਕੀਤਾ, ਲੈਸ ਵਗੈਰਾ ਲਾ ਕੇ ਤੁਸੀਂ ਦੇਖ ਸਕਦੇ ਹੋ ਇਹਨੂੰ ਦੁਪੱਟੇ ਨੂੰ। ਖੁੱਲੇ ਸਾਈਜ਼ ਦਾ ਆਪਾਂ ਦੁਪੱਟਾ ਤੁਹਾਨੂੰ ਦੇਵਾਂਗੇ ਢਾਈ ਮੀਟਰ ਦਾ। ਆਹ ਲਓ ਜੀ, ਢਾਈ ਮੀਟਰ ਦਾ ਦੁਪੱਟਾ ਦੇਵਾਂਗੇ। ਟੂ ਸਾਈਡਡ ਇਹਦੇ ਵਰਕ ਹੋਇਆ ਹੋਇਆ ਆ, ਤੁਸੀਂ ਚੈੱਕ ਕਰ ਸਕਦੇ ਹੋ ਵਰਕ। ਤੇ ਇਹਦੇ ਸਾਈਡਾਂ ਤੇ ਲੱਗੀ ਹੋਊਗੀ ਲੈਸ, ਉਹ ਵੀ ਪੂਰੀ ਫਿਨਿਸ਼ਿੰਗ ਦੇ ਨਾਲ। ਇਹ ਲਓ ਜੀ, ਇਹਦੀ ਰੇਂਜ ਦੇਵਾਂਗੇ ਆਪਾਂ ਤੁਹਾਨੂੰ ਸਤਾਰਾਂ ਸੌ ਪਚਾਨਵੇਂ। ਸਤਾਰਾਂ ਸੌ ਪਚਾਨਵੇਂ ਦੇ ਵਿੱਚ ਆਪਾਂ ਸੂਟ ਇਹ ਤੁਹਾਨੂੰ ਦੇਵਾਂਗੇ। ਇਹਦੇ ਵਿੱਚ ਆਪਾਂ ਕੋਲੇ ਸੋਹਣੇ ਸੋਹਣੇ ਕਲਰ ਆਏ ਆ। ਮੈਂ ਇਹ ਜਿਹੜੇ ਕਲਰ ਆਏ ਆ ਮੈਂ ਸਾਰੇ ਤੁਹਾਨੂੰ ਖੋਲ ਕੇ ਦਿਖਾਉਂਗੀ, ਕਿਉਂਕਿ ਖੋਲ ਕੇ ਦਿਖਾਉਣ ਦਾ ਜਿਹੜਾ ਹੈਗਾ ਉਹ ਮਜ਼ਾ ਵੱਖਰਾ ਹੀ ਹੁੰਦਾ ਤੇ ਨਹੀਂ ਆਪਾਂ ਨੂੰ ਪਤਾ ਲੱਗਦਾ ਵੀ ਕਿਹੋ ਜਿਹੀ ਕਢਾਈ ਹੈ, ਕਿਹੋ ਜਿਹਾ ਕਲਰ ਹੈ, ਕਿਵੇਂ ਸੂਟ ਜੱਚਦਾ ਕਿ ਨਹੀਂ। ਆਹ ਲਓ ਜੀ, ਪਹਿਲਾ ਕਲਰ ਆਪਾਂ ਪੀਚ ਦੇ ਵਿੱਚ ਦਿੱਤਾ ਸੀ, ਪੀਚ ਗਾਜਰੀ ਪੀਚ ਦੇ ਵਿੱਚ। ਆਹ ਲਓ ਜੀ, ਆਹ ਵਾਲਾ ਕਲਰ ਪਿਸਤਾ ਟੋਨ ਦੇ ਵਿੱਚ ਆਇਆ। ਕੋਈ ਲੈਂਥ ਦਾ ਇਸ਼ੂ ਨਹੀਂ, ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਬਾਹਾਂ ਦੇ ਉੱਤੇ ਵੀ ਸੋਹਣੀ ਕਢਾਈ ਹੈ ਤੇ ਕੱਪੜਾ ਹੈਗਾ ਪਿਓਰ ਪਿਓਰ ਬਰਬਰੀ ਹੈ। ਆਹ ਲਓ ਜੀ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਸੌਫਟ ਵਾਲੀ ਬਰਬਰੀ ਹੈ। ਚੈੱਕ ਤੁਹਾਨੂੰ ਜ਼ੂਮ ਤੋਂ ਦਿਸਦਾ ਹੋਊਗਾ, ਬਹੁਤ ਹੀ ਸੋਹਣਾ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਤੇ ਸਾਰਾ ਨੀਡਲ ਵਰਕ ਦਾ ਕੰਮ ਕੀਤਾ ਤੇ ਦੁਪੱਟੇ ਸਾਰਿਆਂ ਨਾਲ ਬਹੁਤ ਹੀ ਭਾਰੇ ਭਾਰੇ ਹੈ। ਤੇ ਦੁਪੱਟਾ ਆਪਾਂ ਸੌਫਟ ਵਾਲਾ ਲਵਾਇਆ ਮਸਲੀਨ ਦਾ। ਕਈ ਜਿਹੜਾ ਕੋਟੇ ਡੋਰੀ ਹੈ ਦੁਪੱਟਾ ਹੁੰਦਾ, ਭੈਣਾਂ ਕਹਿੰਦੀਆਂ ਨੇ ਇਹ ਚੁੱਭਦਾ ਹੈਗਾ, ਤੇ ਇਹ ਵਾਲਾ ਆਪਾਂ ਨੇ ਸੌਫਟ ਵਾਲਾ ਦੁਪੱਟਾ ਹੀ ਲਵਾਇਆ ਇਹਦੇ ਨਾਲ। ਆਹ ਲਓ ਜੀ, ਤੁਸੀਂ ਚੈੱਕ ਕਰੀ ਜਾਓ ਦੁਪੱਟਾ, ਦੁਪੱਟੇ ਦਾ ਵਰਕ ਵਗੈਰਾ ਸਫਾਈ ਸਾਰੀ ਬਹੁਤ ਹੀ ਸੋਹਣੀ ਹੈ।
ਆ ਲਓ ਜੀ, ਸਫਾਈ ਦੇਖੋ ਕਿੰਨੀ ਸਫਾਈ ਨਾਲ ਲੈਸ ਲਾ ਕੇ, ਵਰਕ ਲਾ ਕੇ ਸਾਰਾ ਦੁਪੱਟਾ ਤੁਹਾਨੂੰ ਰੈਡੀ ਕੀਤਾ। ਸਿਰਫ ਰੇਂਜ ਹੈਗੀ ਸਤਾਰਾਂ ਪਚਾਨਵੇਂ, ਸਤਾਰਾਂ ਪਚਾਨਵੇਂ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਤੇ ਤੁਸੀਂ ਆਲ ਇੰਡੀਆ ਸਾਡੇ ਕੋਲੋਂ ਕਿਤੇ ਵੀ ਮਰਜ਼ੀ ਜਿਹੜਾ ਹੈਗਾ ਕੋਰੀਅਰ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਕੋਰੀਅਰ ਹੈ ਉਹ ਅਸੀਂ ਪੋਸਟ ਆਫਿਸ ਰਾਹੀਂ ਕਰਦੇ ਹਾਂ ਤੇ ਤੁਹਾਡੇ ਘਰ ਬੈਠਿਆਂ ਨੂੰ ਸੂਟ ਮਿਲਣਗੇ। ਇਹ ਬਹੁਤ ਕਸਟਮਰ ਜਿਹੜੇ ਸਾਡੇ ਕੋਲੋਂ ਮਾਲ ਮੰਗਵਾਉਂਦੇ ਨੇ, ਉਹਨਾਂ ਨੂੰ ਤਾਂ ਵਿਸ਼ਵਾਸ ਹੈ ਸਾਡੇ ਤੇ। ਜੇ ਤੁਸੀਂ ਸਾਡੇ ਕੋਲੋਂ ਨਵੇਂ ਜੁੜਦੇ ਹੋ ਤਾਂ ਤੁਸੀਂ ਘਰ ਬੈਠ ਕੇ ਮੰਗਾ ਸਕਦੇ ਹੋ ਬੇਝਿਜਕ ਹੋ ਕੇ। ਆਹ ਲਓ ਜੀ, ਆਹ ਵਾਲਾ ਸੂਟ ਆ ਗਿਆ ਲੈਮਨ ਕਲਰ ਦਾ। ਸਾਰਿਆਂ ਦਾ ਬਾਹਾਂ ਦਾ ਸੇਮ ਡਿਜ਼ਾਈਨ ਹੋਊਗਾ। ਆਹ ਲਓ ਜੀ, ਬਾਹਾਂ ਪਹੁੰਚੇ, ਇਹ ਤੁਹਾਡੀ ਆਪਣੀ ਚੋਇਸ ਹੋਊਗੀ। ਦੁਪੱਟਾ ਤੁਹਾਨੂੰ ਰੈਡੀ ਮਿਲੂਗਾ ਇਹਦੇ ਨਾਲ। ਆਹ ਵਾਲਾ ਲੈਮਨ ਕਲਰ ਦਾ ਇਹਦਾ ਦੁਪੱਟਾ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲ ਇਹਦਾ ਆਇਆ ਪਿੰਕ ਸੂਟ। ਆਹ ਲਓ ਜੀ, ਇਹ ਵਾਲਾ ਪਿੰਕ ਹੈ, ਇਹ ਵੀ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਗੀ। ਇਸ ਤੋਂ ਬਾਅਦ ਕਾਫੀ ਸਾਰੇ ਸੂਟ ਅਸੀਂ ਰੀਲਾਂ ਦੇ ਵਿੱਚ ਦਿੰਦੇ ਹੁੰਦੇ ਆ। ਤੁਸੀਂ ਸਾਡੀਆਂ ਰੀਲਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਕਿਉਂਕਿ ਬਹੁਤ ਸਾਰੀ ਵੈਰਾਈਟੀ ਆਪਣੇ ਕੋਲੇ ਹੁੰਦੀ ਹੈ ਗੁਰੂ ਨਾਨਕ ਸਟੋਰ ਤੇ। ਕਈ ਵੀਡੀਓ ਸਾਡੇ ਕੋਲੋਂ ਵੱਡੀਆਂ ਨਹੀਂ ਬਣਦੀਆਂ, ਸਾਡੇ ਘਰੇ ਜਿਹੜਾ ਮਿਸਤਰੀ ਦਾ ਕੰਮ ਚੱਲ ਰਿਹਾ ਤਾਂ ਕਰਕੇ ਅਸੀਂ ਲੇਟ ਹੋ ਜਾਂਦੇ ਵੀਡੀਓ ਪਾਉਣ ਬੰਨਿਓ, ਫਿਰ ਸਾਨੂੰ ਇੱਕ ਅੱਧੀ ਰੀਲ ਜ਼ਰੂਰ ਪਾਉਣੀ ਪੈਂਦੀ ਹੈ। ਆਹ ਲਓ ਜੀ, ਬੇਬੀ ਪਿੰਕ ਸ਼ੇਡ ਦੇ ਵਿੱਚ ਆ ਗਿਆ। ਸਾਰਿਆਂ ਦਾ ਕੰਟਰਾਸਟ ਕੰਬੋ ਬਹੁਤ ਹੀ ਸੋਹਣਾ ਹੈ ਤੇ ਕਾਟਨ ਦਾ ਸਾਰਾ ਸਟਾਫ ਹੈ। ਇਹਨਾਂ ਸੂਟਾਂ ਦੀ ਜਿਹੜੀ ਹੈਗੀ ਹੈ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਤੇ ਬਿਨ ਲਾਈਨਿੰਗ ਤੋਂ ਸੂਟ ਬਣਨਗੇ ਤੇ ਸਿਰਫ ਤੇ ਸਿਰਫ ਸਤਾਰਾਂ ਸੌ ਪਚਾਨਵੇਂ ਰੁਪਈਆਂ ਦੇ ਵਿੱਚ ਸੂਟ ਆਪਾਂ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਢਾਈ ਮੀਟਰ ਦੇ ਸਾਈਜ਼ ਦੇ ਦੁਪੱਟੇ ਦੇ ਨਾਲ। ਇਸ ਤੋਂ ਬਾਅਦ ਮੈਂ ਤੁਹਾਡੀ ਊਂ ਨਿਗਾਹ ਕਢਵਾ ਦਿੰਦੀ ਹਾਂ। ਮੇਰੇ ਕੋਲ ਜਿਹੜੀ ਵੈਰਾਈਟੀ ਹੈ ਉਹ ਬਹੁਤ ਹੀ ਸੋਹਣੀ ਆਈ ਪਈ ਹੈ। ਕਈ ਸੂਟ ਮੈਂ ਬਰਬਰੀ ਤੇ ਮੇਰੇ ਕੋਲ ਹੈਂਡ ਵਰਕ ਦੇ ਵਿੱਚ ਆਏ ਪਏ ਨੇ। ਕਲਰ ਜਿਹੜੇ ਇਹਨਾਂ ਦੇ ਹੈਗੇ ਨੇ, ਕਲਰ ਕੰਬੋ ਬਹੁਤ ਸੋਹਣੇ। ਹੁਣ ਮੈਂ ਇਹ ਸੂਟ ਜਿਹੜੇ ਹੈਗੇ ਤੁਹਾਨੂੰ ਖੋਲ ਕੇ ਨਹੀਂ ਦਿਖਾਉਂਦੀ, ਇਹ ਵਾਲੇ ਸੂਟ ਮੈਂ ਰੀਲਾਂ 'ਚ ਓਪਨ ਕਰਕੇ ਦਿਖਾਉਂਗੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂਗੀ, ਫੇਰ ਤੁਸੀਂ ਦੇਖਣਾ ਨਹੀਂ ਇਹਨਾਂ ਸਮਾਂ ਲਾ ਕੇ। ਆਹ ਲਓ ਜੀ, ਆਹ ਵੀ ਡਿਜ਼ਾਈਨ ਜਿਹੜੇ ਪ੍ਰੋਪਰ ਬਹੁਤ ਹੀ ਸੋਹਣੇ ਨੇ। ਵਿਆਹ ਪਾਰਟੀਆਂ ਦਾ ਸੀਜ਼ਨ ਹੈ ਹੁਣ, ਮੂਹਰੇ ਆਪਣਾ ਵਰਤਾਂ ਦਾ ਸੀਜ਼ਨ ਆ ਗਿਆ ਤੇ ਸੋਹਣੇ ਸੋਹਣੇ ਕਲਰ ਤੇ ਵੈਰਾਈਟੀ ਮੇਰੇ ਕੋਲੇ ਹੈ ਵੀ ਸੂਟਾਂ ਵਾਲੀ ਬਹੁਤ ਹੀ ਜ਼ਿਆਦਾ ਆਈ ਪਈ ਹੈ। ਤੇ ਆਹ ਲਓ ਜੀ, ਇਹ ਸਾਰੇ ਸੂਟ ਮੈਂ ਖੋਲ ਕੇ ਨਹੀਂ ਦਿਖਾਉਂਦੀ ਤੁਹਾਨੂੰ ਤੇ ਇਹ ਆਪਾਂ ਰੀਲਾਂ ਦੇ ਵਿੱਚ ਸੂਟ ਦਿਆਂਗੇ ਤੁਹਾਨੂੰ। ਮੈਂ ਤੁਹਾਨੂੰ ਵੈਸੇ ਕਲਰ ਚੈੱਕ ਕਰਾ ਦਿੰਦੀ ਇੱਕ ਵਾਰੀ, ਸਾਡੇ ਕੋਲ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਆਏ ਨੇ। ਆਹ ਲਓ ਜੀ, ਇਹ ਸਾਰੇ ਖੋਲ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਫੇਰ। ਇਸ ਤੋਂ ਬਾਅਦ ਮੇਰੇ ਕੋਲੇ ਇੱਕ ਮੇਰਾ ਬਹੁਤ ਹੀ ਮਨਪਸੰਦੀ ਸੂਟ ਆਇਆ। ਆਹ ਲਓ ਜੀ, ਇਹ ਵੀ ਆਪਾਂ ਖੋਲਦੇ ਨਹੀਂ। ਇਹ ਵੈਸੇ ਡਿਜ਼ਾਈਨ ਫੇਮਸ ਡਿਜ਼ਾਈਨ ਆ, ਬਹੁਤ ਹੀ ਸੋਹਣਾ। ਇਹ ਸਾਰੇ ਪਿੱਕਾਂ ਵਾਲੇ ਸੂਟ ਨੇ, ਕਲਰ ਲਾਈਟ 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 ਬਹੁਤ ਸੋਹਣੇ ਕਲਰ ਹੈ ਤੇ ਸਾਰੇ ਵਿਸਕੋਸ ਔਰਗੈਂਜਾ ਦੇ ਉੱਤੇ ਹੋਣਗੇ। ਕਈ ਸੈੱਟ ਮੇਰੇ ਕੋਲ ਬਰਬਰੀ ਦੇ ਵਿੱਚ ਆਏ ਨੇ। ਤੇ ਇਹ ਆਪਾਂ ਦੁਬਾਰਾ ਤੋਂ ਰਿਪੀਟ ਕਰ ਦਿੰਦੇ ਆ ਵੀ ਜਿਹੜੀ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ ਵੱਧ ਤੋਂ ਵੱਧ, ਤੇ ਉਹ ਸਾਡੀ ਵੀਡੀਓ ਦਾ ਲੱਕੀ ਵਿਨਰ ਬਣ ਸਕਦਾ ਹੈ। ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ ਸੌ ਜਣੇ ਤੱਕ, ਫਿਰ ਸਾਨੂੰ ਸਾਡੇ ਕੋਲੇ ਇੱਕੋ ਹੀ ਸਿਰਫ ਤੁਹਾਡੇ ਕੋਲੇ ਕੰਮ ਹੈ, ਤੁਸੀਂ ਸਕਰੀਨਸ਼ਾਟ ਸਾਨੂੰ ਭੇਜੋ। ਸੌ ਜਣੇ ਨੂੰ ਵੀਡੀਓ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਤੁਸੀਂ ਭੇਜ ਸਕਦੇ ਹੋ, ਬਸ ਤੁਹਾਡਾ ਇੰਨਾ ਕੰਮ ਹੈ। ਬਾਕੀ ਤੁਸੀਂ ਸਾਡੀ ਵੀਡੀਓ ਦੇ ਲੱਕੀ ਵਿਨਰ ਬਣ ਸਕਦੇ ਹੋ ਗੁਰੂ ਨਾਨਕ ਸਟੋਰ Maisar khana ਦੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ, ਸੋਹਣਾ ਜਿਹਾ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਵੀਡੀਓ ਤੁਸੀਂ ਬਹੁਤ ਪਿਆਰ ਨਾਲ ਦੇਖਦੇ ਹੋ ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਜਿੰਦਾਬਾਦ।